ਤਾਂ ਕਿੰਨੇ ਹੀ ਕਾਰਨ ਨਿਕਲ ਆਣੇ ਆ। ਸਬਜ਼ੀ ਵਿੱਚ ਨਮਕ ਘੱਟ ਹੋ ਗਿਆ ਤੇ ਉਹਨੇ ਉੱਚੀ ਆਵਾਜ਼ ਦੇ ਵਿੱਚ ਬੋਲ ਦਿੱਤਾ, ਉਹਨੇ ਮੇਰੇ ਤੇ ਹੱਥ ਚੱਕਿਆ।
ਜੀ, ਬਿਲਕੁਲ।
ਲੇਕਿਨ ਮੈਂ ਮੰਨਦਾ ਕਿ ਇਹਨਾਂ ਸਾਰਿਆਂ ਦੇ ਪਿੱਛੇ ਨਾ ਮੁੱਢ ਤਿੰਨ ਕਾਰਨ ਹੈਗੇ ਨੇ।
ਜੀ।
ਉਹੀ ਇਹ ਸਾਰੀਆਂ ਚੀਜ਼ਾਂ ਉਸ ਤੋਂ ਬਾਅਦ ਜਨਮ ਲੈਂਦੀਆਂ।
ਜੀ।
ਔਰ ਇਹ ਜਿਹੜੇ ਆਪਾਂ ਦੱਸਦੇ ਹਾਂ ਇਮੋਸ਼ਨਲ ਅਬਿਊਜ਼ ਜਾਂ divorce ਲੈ ਲਿਆ ਜਾਂ ਹੋਰ, ਇਹ ਆਊਟਕਮ ਨੇ।
ਜੀ।
ਲੇਕਿਨ ਕਿਸ ਚੀਜ਼ ਦੇ ਆਊਟਕਮ ਨੇ, ਉਹ ਮੇਰੇ ਹਿਸਾਬ ਦੇ ਨਾਲ ਸਿਰਫ ਤਿੰਨ ਚੀਜ਼ਾਂ ਨੇ। ਪਹਿਲੀ ਚੀਜ਼ ਹੈਗੀ ਆ, ਲੋਕਾਂ ਦੇ ਵਿੱਚ ਸਬਰ ਘੱਟ ਹੈ।
ਜੀ।
ਲੋਕ, ਬਲਕਿ ਸਬਰ ਹੈ ਹੀ ਨਹੀਂ।
ਬਿਲਕੁਲ ਵੀ ਨਹੀਂ।
ਪੇਸ਼ੈਂਸ ਨਹੀਂ ਰੱਖਦੇ, ਕਿਸੇ ਚੀਜ਼ ਨੂੰ ਮੌਕਾ ਨਹੀਂ ਦਿੰਦੇ, ਕਿਸੇ ਨੂੰ ਸਫਾਈ ਦੇਣ ਦਾ ਮੌਕਾ ਨਹੀਂ ਦਿੰਦੇ। ਪੇਸ਼ੈਂਸ ਘੱਟ ਹੋਣ ਕਰਕੇ ਉਹ ਲੜਾਈ ਝਗੜੇ ਵੱਲ ਪਹਿਲਾਂ ਨੂੰ ਜਾਂਦੇ ਨੇ।
ਜੀ।
ਦੂਸਰਾ ਮੈਨੂੰ ਲੱਗਦਾ ਹੈ ਕਿ ਖੁੱਲ੍ਹੀ ਗੱਲਬਾਤ, ਹਸਬੈਂਡ ਵਾਈਫ ਦੇ ਵਿੱਚ ਖੁੱਲ੍ਹੀ ਗੱਲਬਾਤ ਹੋਣਾ ਬਹੁਤ ਜ਼ਰੂਰੀ ਹੈ। ਹਰ ਮੈਟਰ ਦੇ ਉੱਤੇ ਉਹ ਗੱਲ ਕਰਨ, ਇਹ ਬਿਨਾਂ ਸੋਚੇ ਕਿ ਸਾਹਮਣੇ ਵਾਲਾ ਮੈਨੂੰ ਜੱਜ ਕਰੇਗਾ, ਉਹ ਮੈਨੂੰ ਏਦਾਂ ਸੋਚੂਗਾ। ਕਿਉਂਕਿ ਅਗਰ ਤੁਸੀਂ ਖੁੱਲ੍ਹੀ ਗੱਲਬਾਤ ਨਹੀਂ ਕਰਦੇ ਨਾ, ਤੇ ਕੋਈ ਨਾ ਕੋਈ ਚੀਜ਼ ਤੁਹਾਡੇ ਅੰਦਰ ਰਹਿ ਜਾਂਦੀ ਹੈ।
ਜੀ।
ਹੋ ਸਕਦਾ ਕਿ ਵਾਈਫ ਨੂੰ ਹਸਬੈਂਡ ਦੀ ਜਾਂ ਹਸਬੈਂਡ ਨੂੰ ਵਾਈਫ ਦੀ ਕੋਈ ਗੱਲ ਪਸੰਦ ਨਾ ਆਉਂਦੀ ਹੋਵੇ, ਲੇਕਿਨ ਉਹ ਖੁੱਲ੍ਹ ਕੇ ਗੱਲਬਾਤ ਨਹੀਂ ਕਰਦਾ।
ਜੀ।
ਸ਼ਾਇਦ ਡਰਦੇ ਹੋਣ। ਉਹ ਹੌਲੀ ਹੌਲੀ ਕਰਕੇ ਉਹ ਜਿਹੜਾ ਬੀਜ ਉਹਦੇ ਅੰਦਰ ਹੈਗਾ ਨਾ, ਉਹ ਵੱਧ ਜਾਂਦਾ।
ਜੀ।
ਤੇ ਉਹਦੇ ਆਊਟਕਮ ਦੇ ਨਾਲ ਫਿਰ ਉਹ ਕਿਸੇ ਨਾ ਕਿਸੇ ਤਰ੍ਹਾਂ ਫਰਸਟ੍ਰੇਸ਼ਨ ਨਿਕਲਦੀ ਹੈ।
ਜੀ।
ਸੋ ਦੂਸਰੀ ਚੀਜ਼ ਮੈਂ ਮੰਨਦਾ ਕਿ ਖੁੱਲ੍ਹੀ ਗੱਲਬਾਤ ਹੋਣੀ ਬਹੁਤ ਜ਼ਰੂਰੀ ਹੈ। ਤੀਸਰੀ ਚੀਜ਼ ਮੈਂ ਮੰਨਦਾ ਜੀ, ਮਾਫੀ। ਮਾਫੀ ਦੇਣਾ ਕੋਈ ਪਸੰਦ ਨਹੀਂ ਕਰਦਾ। ਮਾਫੀ ਮੰਗਣਾ ਵੀ ਕੋਈ ਪਸੰਦ ਨਹੀਂ ਕਰਦਾ, ਮਾਫ ਕਰਨਾ ਵੀ ਕੋਈ ਪਸੰਦ ਨਹੀਂ ਕਰਦਾ।
ਕਿਉਂਕਿ ਲੋਕਾਂ ਦਾ ਅੱਜਕੱਲ੍ਹ ਜ਼ਮੀਰ ਬਹੁਤ ਵੱਡਾ ਹੋ ਗਿਆ।